Sangrur ਵਿਖੇ ਛੱਬੀ ਜਨਵਰੀ ਦੇ ਚਲਦੇ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਤੇ ਨਿਯਮਾਂ ਦਾ ਸਹੀ ਢੰਗ ਨਾਲ ਪਾਲਣ ਕਰਨ ਲਈ Traffic Police ਵੱਲੋਂ ਅਹਿਮ ਕਦਮ ਚੁੱਕੇ ਜਾ ਰਹੇ ਹਨ, ਜਿਸ ਦੇ ਚਲਦੇ ਹੁਣ ਟੈਕਨੋਲੋਜੀ ਦੀ ਵਰਤੋਂ ਕਰਕੇ ਚਾਲਾਨ ਕੱਟਿਆ ਜਾਵੇਗਾ। ਇਸ ਮੌਕੇ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ Sangrur ਵਿੱਚ ਵੀ Traffic Police ਇਸ ਟੈਕਨੋਲੋਜੀ ਦੇ ਨਾਲ ਲੈਸ ਹੋਵੇਗੀ ਤੇ ਹੁਣ ਨਾ ਕਿਸੇ ਗੱਡੀ ਮਾਲਕ ਦੇ ਨਾਲ ਬਹਿਸਬਾਜ਼ੀ ਕੀਤੀ ਜਾਵੇਗੀ ਤੇ ਨਾ ਹੀ ਕਿਸੇ ਦੀ ਸਿਫਾਰਿਸ਼ ਚੱਲੇਗੀ। ਡਾਇਰੈਕਟ ਨੰਬਰ ਪਲੇਟ ਸਕੈਨ ਕਰਕੇ ਪਰਚੀ ਕੱਢ ਕੇ ਗੱਡੀ ਦੇ ਸ਼ੀਸ਼ੇ ਤੇ ਲਗਾ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਚਾਲਾਨ ਦਾ ਲਿੰਕ ਗੱਡੀ ਮਾਲਕ ਦੇ ਫੋਨ ਤੇ ਜਾਵੇਗਾ, ਜਿਸ ਤੇ ਜੁਰਮਾਨਾ ਭਰਨ ਤੇ ਹੀ ਚਾਲਾਨ ਖਤਮ ਹੋਵੇਗਾ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ।
ਟੈਕਨੋਲੋਜੀ ਨਾਲ ਜਿਹੜਾ ਲੈਸ ਹੋਈ ਹੈ Traffic Police.
ਦੇਖੋ ਜੀ, ਪਹਿਲਾਂ ਅਸੀਂ ਲੋਕ ਲਾਉਂਦੇ ਸੀ ਗੱਡੀ ਨੂੰ, ਉਹ ਲੋਕ ਲਾ ਕੇ ਬੰਦਾ ਆਉਂਦਾ ਸੀਗਾ ਜਿਹਦੀ ਗੱਡੀ ਸੀਗੀ, ਉਹਦਾ ਅਸੀਂ ਚਾਲਾਨ ਕਰਦੇ ਸੀ। ਹੁਣ ਸਾਡੇ ਕੋਲ ਇੱਕ ਈ ਮਸ਼ੀਨਾਂ ਆ ਗਈਆਂ, ਇਹਦੇ ਵਿੱਚ ਆਰ ਟੀ ਓ Sangrur ਦੀ ਜਿਹੜੀ I D ਆ ਗਈ, ਅਸੀਂ ਚਾਲਾਨ ਕਰ ਦਿੰਦੇ ਖੜ੍ਹੀ ਗੱਡੀ ਦਾ। ਜੇ ਕੋਈ ਬੰਦਾ ਜਾਂ ਬਾਜ਼ਾਰ ਦੇ ਵਿੱਚ ਜਾਂ ਪਾਰਕ ਤੋਂ ਬਗੈਰ ਗੱਡੀ ਕਿਤੇ ਵੀ ਖੜ੍ਹੀ ਆ, ਲੌਕ ਕਰਕੇ ਚਲੇ ਜਾਂਦੇ ਨੇ, ਅਸੀਂ ਉਹਦੀ ਫੋਟੋ ਖਿੱਚ ਕੇ ਉਹਦਾ ਚਾਲਾਨ ਕਰ ਦਿੰਦੇ ਹਾਂ। ਉਹ ਚਾਲਾਨ ਆਰ ਟੀ ਓ ਸਾਹਿਬ ਦੇ ਚਲਿਆ ਜਾਂਦਾ। ਚਾਲਾਨ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਸਲਿੱਪ ਕੱਢ ਕੇ ਅਗਲੇ ਦੇ ਬੰਪਰ 'ਤੇ ਟੰਗ ਦਿੰਦੇ ਹਾਂ, ਬਾਅਦ ਤੋਂ ਉਹ ਚਾਲਾਨ ਭਰਿਆ ਜਾਂਦਾ ਹੈਗਾ। ਉਹਦੇ ਵਿੱਚ ਲਿੰਕਾ ਲਿੰਕ 'ਤੇ ਚਾਲਾਨ ਭਰਿਆ ਜਾਊਗਾ। ਇੱਕ ਤਾਂ ਸਿਫਾਰਸ਼ ਖਤਮ ਹੋ ਗਈ। ਵੱਡੀ ਗੱਲ ਤਾਂ ਇਹ ਹੈ, ਅੱਗੇ ਸਾਨੂੰ ਕੰਨ ਨੂੰ ਫੋਨ ਲਾਉਂਦਾ ਸੀ ਵੀ ਇਹ ਗੱਲ ਕਰਿਓ ਜੀ, ਰਹਿਣ ਦਿਓ, ਉਹ ਕੰਮ ਬੰਦ ਹੋ ਗਿਆ, ਕਿਉਂ ਉੱਥੇ ਗੱਡੀ ਕੋਲ ਕੋਈ ਹੁੰਦਾ ਨਹੀਂ, ਮੈਸੇਜ ਜਾਊ ਫੋਨ 'ਤੇ। ਇਹ ਬੜਾ ਸੁਖਾਲਾ ਹੋ ਗਿਆ। ਇਸ ਕਰਕੇ ਅੱਜ ਦੇਖੋ, ਅੱਗੇ ਇੱਥੇ ਪੰਜਾਹ ਪੰਜਾਹ ਗੱਡੀਆਂ ਖੜ੍ਹਦੀਆਂ ਸੀ, ਅੱਜ ਇੱਕ ਗੱਡੀ ਨਹੀਂ। ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿੱਥੇ ਵੀ ਪਾਰਕਾਂ ਬਣੀਆਂ ਨੇ ਉੱਥੇ ਗੱਡੀਆਂ ਖੜ੍ਹੀਆਂ ਕਰਨ, ਨਹੀਂ ਚਾਲਾਨ ਹੋਊਗਾ। ਬਾਜ਼ਾਰ ਦੇ ਵਿੱਚ ਗੱਡੀਆਂ ਨਾ ਖੜ੍ਹੀਆਂ ਕਰਨ, ਕਿਉਂਕਿ ਜਿੱਥੇ ਸਾਨੂੰ ਗੱਡੀ ਮਿਲ ਜਾਂਦੀ ਉੱਥੇ ਦੁਕਾਨਦਾਰ ਵੀਰਾਂ ਦਾ ਵੀ ਫੋਨ ਆ ਜਾਂਦਾ ਵੀ ਇੱਥੇ ਗੱਡੀ ਖੜ੍ਹੀ ਆ, ਅਸੀਂ ਫੋਟੋ ਖਿੱਚਣੀ ਆ, ਫੋਟੋ ਖਿੱਚ ਕੇ ਉਹਦਾ ਚਾਲਾਨ ਹੋ ਜਾਇਆ ਕਰੂਗਾ। ਉਹ ਆਪਣਾ ਆਰ ਟੀ ਦੀ I D 'ਚ ਭਰੂਗਾ ਜਿਹੜਾ ਉਹਦਾ ਲਿੰਕ ਆ ਉਹਦੇ ਵਿੱਚ। ਸਰ, ਜਿਹੜਾ ਮੋਬਾਇਲ 'ਤੇ ਮੈਸੇਜ ਆਊਗਾ ਵੀ ਤੁਹਾਡਾ ਚਾਲਾਨ ਹੋ ਗਿਆ ਇੰਨਾ ਨੰਬਰ ਗੱਡੀ ਦਾ, ਰੋਂਗ ਪਾਰਕ ਆ ਜਗ੍ਹਾ 'ਤੇ ਖੜ੍ਹੀ ਸੀਗੀ, ਉਹਦੇ ਵਿੱਚ ਲਿੰਕ ਵੀ ਆਉਂਦਾ, ਉਹ 'ਤੇ ਔਨਲਾਈਨ ਉਹ ਭਰ ਸਕਦਾ। ਆਰ ਟੀ ਓ ਦਫ਼ਤਰ ਜਾਣ ਦੀ ਲੋੜ ਨਹੀਂ, ਉਸੇ ਲਿੰਕ 'ਤੇ ਜਿਹੜਾ ਹੈਗਾ ਉਹ ਚਰਮਾ ਜੁਰਮਾਨਾ ਔਨਲਾਈਨ ਅਦਾ ਕਰ ਸਕਦਾ। ਇਸ ਲਈ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਵੀ ਜਿੱਥੇ ਪਾਰਕ ਦੀ ਜਗ੍ਹਾ ਬਣੀ ਆ ਉੱਥੇ ਖੜ੍ਹੀ ਕਰੋ, ਦੋ ਮਿੰਟਾਂ ਦੀ ਗੱਲ ਹੁੰਦੀ ਹੈ। ਨਾ ਖੜ੍ਹਨ, ਨਾ ਬਾਜ਼ਾਰ 'ਚ ਖੜ੍ਹੀ ਕਰਨ, ਨਾ ਰੋਡ 'ਤੇ ਖੜ੍ਹੀ ਕਰਨ, ਕਰਨਗੇ ਤਾਂ ਚਾਲਾਨ ਹੋਣਗੇ।
ਦੱਸ ਦਈਏ ਕਿ Sangrur Traffic Police ਦੇ ਕੋਲ ਹੁਣ ਨਵੀਂ ਡਿਵਾਈਸ ਹੋਵੇਗੀ, ਜਿਸ ਦੇ ਨਾਲ ਕੈਮਰਾ ਲੱਗਾ ਹੋਇਆ ਹੈ ਤੇ ਗੱਡੀ ਸਕੈਨ ਕੀਤੀ ਜਾਵੇਗੀ। ਗੱਡੀ ਦੇ ਨਾਲ ਅਟੈਚ ਮੋਬਾਈਲ ਹੋਵੇਗਾ, ਜਿਸ ਤੇ ਇੱਕ ਲਿੰਕ ਜਾਵੇਗਾ ਤੇ ਉਹ ਲਿੰਕ ਖੋਲਣ ਤੇ ਪਤਾ ਚੱਲੇਗਾ ਕਿ ਰੋਂਗ ਪਾਰਕਿੰਗ ਵਿੱਚ ਗੱਡੀ ਹੋਣ ਕਰਕੇ ਚਾਲਾਨ ਕੀਤਾ ਗਿਆ ਹੈ ਤੇ ਇੱਥੇ ਹੁਣ ਕੋਈ ਸਿਫਾਰਿਸ਼ ਵੀ ਨਹੀਂ ਚੱਲੇਗੀ। jagbani ਟੀਵੀ ਲਈ Sangrur ਤੋਂ ਅਨਿਲ ਜੈਨ ਦੀ ਰਿਪੋਰਟ।